ਜਦੋਂ ਇਹ ਸਾਰਾ ਕੁਝ ਵੇਖਦੇ ਉਹਨਾਂ ਦਾ ਮਨੋਬਲ ਨਹੀਂ ਅਹ, ਜਿਹੜਾ ਡਿੱਗਦਾ?
ਉਹ ਹੁਣ ਭਤੀਜਾ ਵਿਆਹਿਆ ਸੀ, ਉਹ ਕੁੜੀ ਅਜੇ ਹੈਗੀ ਸੀ ਸੱਤਾਂ ਕੁ ਮਹੀਨੇ ਦੀ।
ਹਾਂ।
ਉਹ ਕੱਲ੍ਹ ਅਸੀਂ ਘੱਲਤਾ ਆਏ ਹਾਂ ਵੀ ਇਹਨਾਂ ਦਾ ਪਾਣੀ ਦਾ ਅੰਦਰ ਬਾਹਰ ਵੜ ਜੇ ਤੇ ਉਹਨਾਂ ਦੇ ਡੈਡੀ ਨੂੰ ਫੋਨ ਕੀਤਾ, ਲੈ ਗਏ।
ਹੂੰ। ਸਮਾਨ ਸਮੂਨ ਬਾਪੂ ਫਿਰ ਅੰਦਰ?
ਬਸ ਸਮਾਨ ਅੰਦਰ ਹੀ ਸਭ ਕੁਝ।
ਜੱਟਾਂ ਨੂੰ ਤੇ ਅਮੀਰ ਬੜਾ ਵਿਖਾਇਆ ਜਾਂਦਾ, ਪਰ ਜੱਟਾਂ ਦਾ ਪੱਖ ਨਹੀਂ ਵਿਖਾਇਆ ਜਾਂਦਾ।
ਹਾਂ, ਨਾ ਨਾ ਨਾ, ਜੱਟਾਂ ਤਾਂ ਹੈਗੀ ਨਹੀਂ ਵੜਤ ਕੋਈ ਹੁੰਦੇ ਇੱਥੇ। ਸਾਨੂੰ ਪਾਣੀ ਦੀ ਮਾਰ ਆ, ਹੋਰ ਨਹੀਂ ਸਾਨੂੰ ਕੋਈ। ਦਰਿਆ ਨਹੀਂ ਸਾਨੂੰ ਕੋਈ ਆਂਦਾ। ਜਦੋਂ ਪੱਟੀ ਵਾਲੀ ਰੋਹੀ ਆਉਂਦੀ ਕਿ ਨਹੀਂ, ਇਹ ਸਾਨੂੰ ਲੈਂਦੀ ਹੈ।
ਹੂੰ।
ਦਰਿਆ ਦਾ ਚੜ੍ਹਦਾ ਤੇ ਹੋ ਕੇ ਤਾਂ ਤੇ ਮੁੜ ਜਾਂਦਾ। ਇਹ ਹੁਣ ਮੀਂਹ ਪਏ ਕਰਕੇ ਸਾਰਾ ਰੋਹੀ ਨੇ ਨੁਕਸਾਨ ਕੀਤਾ।
ਤੁਹਾਡੇ ਵੀ ਮਨਾਂ ਚ ਆਉਂਦਾ ਹੋਊਗਾ ਕਿ ਅਸੀਂ ਹੁਣ ਇੱਥੇ ਦਸ ਕਿੱਲੇ ਚਾਹੇ ਜ਼ਮੀਨ ਆ, ਇਹ ਮੱਥਾ ਮਾਰਦੇ ਆ ਤੇ ਪੱਲੇ ਕੁਛ ਨਹੀਂ ਪੈਂਦਾ।
ਨਾ ਨਾ, ਪੈਂਦਾ ਕੁਛ ਨਹੀਂ। ਤੇ ਹੁਣ ਆਹ ਵੇਲਾ, ਹੁਣ ਕੱਲ੍ਹ ਫੋਨ ਕੀਤਾ ਆੜ੍ਹਤੀਏ ਨੂੰ, ਅਸੀਂ ਚਾਰ ਹੀ ਘੱਲਦੇ ਨਾ ਨੇ ਸੁਣੀ ਕੋਈ ਨਹੀਂ ਤੇ।
ਹਾਂ। ਪੰਜਾਬ ਪੂਰਾ ਹੜ੍ਹਾਂ ਦੀ ਮਾਰ ਦੇ ਹੇਠ ਹੈ, ਪਰ ਪੰਜਾਬ ਦੇ ਲੋਕਾਂ ਦਾ ਸਿਰੜ ਕੀ ਹੈ, ਸਿਰੜੀ ਲੋਕ ਨੇ। ਇਹ ਤਸਵੀਰ ਇੱਕ ਤੁਹਾਨੂੰ ਬਜ਼ੁਰਗ ਦੀ ਦਿਖਾਉਂਦੇ ਆ। ਬਜ਼ੁਰਗਾਂ ਦੀ ਇੱਕ ਬਾਂਹ ਨਹੀਂ ਹੈ ਤੇ ਰੋਡ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਸੀ। ਇੱਥੋਂ ਲੰਘ ਰਹੇ ਸੀ ਤਾਂ ਮੋਟਰਸਾਈਕਲ ਰੋਕ ਕੇ ਇਹਨਾਂ ਨੂੰ ਪੁੱਛਿਆ, ਬਾਪੂ ਜੀ, ਜਿਹੜੇ ਅ, ਤੁਸੀਂ ਸਾਡੇ ਅ, ਤੁਹਾਡੀ ਉਮਰ ਦੇ ਆ, ਖਾਸ ਕਰਕੇ ਮਾਝੇ ਏਰੀਏ ਦੀ ਗੱਲ ਕਰੀਏ, ਇਹਨੂੰ ਕਹਿੰਦੇ ਕਿ ਲੋਕ ਸਿਰੜੀ ਬਹੁਤ ਨੇ, ਇਹ ਸਿਰੜ ਆਉਂਦਾ ਕਿੱਥੋਂ ਹੈ ਬਾਪੂ ਜੀ?
ਹੂੰ ਇੱਥੇ ਹੁਣ ਕਰੀਏ ਕੀ?
ਹਾਂ।
ਹੁਣ ਮਾਰੀ ਤੇ ਹੀ ਆ, ਮਰਨਾ ਤਾਂ ਰਹਿਣਾ ਨਹੀਂ।
ਹੂੰ।
ਹੂੰ ਤੇ ਹੁਣ ਗੱਫਾ ਤੇ ਚੱਕਣਾ ਚੱਕਣਾ, ਜੇ ਮਿਲ ਗਿਆ ਤੇ ਛਕ ਲਿਆ, ਨਹੀਂ ਤੇ ਭੀਖ ਮੰਗਣ ਨੂੰ ਕਿਤੇ ਜੀ ਕਰਦਾ ਕਿਸੇ ਦਾ?
ਹਾਂ।
ਹੂੰ ਇਹ ਟੋਕੇ 'ਚ ਆ ਗਈ ਇੱਥੇ ਪੱਠੇ ਕੁਤਰ।
ਇਹ ਬਾਪੂ ਜੀ, ਬਾਂਹ ਨੂੰ ਕੀ ਹੋ ਗਿਆ ਸੀ? ਹਾਂ। ਕਿੰਨੀ ਜ਼ਮੀਨ ਹੈ?
ਜ਼ਮੀਨ ਬਾਰਾਂ ਕਿੱਲੇ ਆ।
ਤੇ ਫਸਲ ਤਾਂ ਸਾਰੀ ਖਰਾਬ ਹੋ ਗਈ।
ਸਾਰਾ ਹੋਇਆ, ਸਾਰਾ ਹਰਾ ਆਪਣਾ ਹੀ ਆ। ਇਹਨੂੰ ਆ ਜਿਹੜਾ ਇਹਨੂੰ ਉਹ ਮੋਟਾ ਉਹ ਕੋਠੇ ਨੂੰ ਮਗਰ ਲੈ ਕੇ ਆਏ ਨੂੰ ਤੇ ਆ ਜਿਹੜਾ ਇਹਨੂੰ ਖਲੋਤਾ।
ਤੇ ਬਾਪੂ ਜੀ, ਸਾਰੀ ਤਾਂ ਖਰਾਬ ਹੋ ਗਈ ਫਿਰ ਫਸਲ।
ਸਾਰੀ ਖਰਾਬ ਹੋ ਗਈ ਤੇ ਤੇ ਡੰਗਰ ਵਿੱਚ ਆ ਹੋਏ, ਬਾਕੀ ਥੋੜ੍ਹੀਆਂ ਗਾਵਾਂ ਬਾਹਰ ਕੱਢਤੀਆਂ ਪੰਜ ਕੁ, ਬਾਕੀ ਅੱਠ ਸੱਤ ਇੱਥੇ ਆ।
ਹੂੰ। ਹਾਂ। ਹਾਂ।
ਹੂੰ
ਦੋ ਹਜ਼ਾਰ ਤੇਈ ਚ ਅਜੇ ਮਾਰ ਪਈ ਹੋਊਗੀ, ਤੁਸੀਂ ਮ- ਉਸ ਮਾਰ ਤੋਂ ਹੀ ਨਹੀਂ ਉੱਠ ਪਏ ਹੋਗੇ, ਹੁਣ ਦੋ ਹਜ਼ਾਰ ਪੱਚੀ ਆਇਆ, ਦੋ ਸਾਲ ਬਾਅਦ ਫਿਰ ਤੋਂ ਮਾਰ।
ਹਾਂ,
ਤੇ ਇਹ ਫਿਰ ਉਦੋਂ ਆੜ੍ਹਤੀਆਂ ਤੋਂ ਪੈਸੇ ਚੁੱਕੇ ਹੋਣੇ, ਹੁਣ ਵੀ ਚੁੱਕੇ ਹੋਣਗੇ।
ਹੁਣ ਵੀ ਆੜ੍ਹਤੀਆਂ ਨੂੰ ਹੀ ਚੁੱਕਦੇ ਆ ਤੇ ਜੇ ਉਹਦਾ ਹੁੰਦਾ ਤੇ ਇਸ ਤਰ੍ਹਾਂ ਹੀ ਵਾਧਾ ਘਾਟਾ ਹੁੰਦਾ, ਨਹੀਂ ਤਾਂ ਬਚਣਾ ਕੀ ਸਾਨੂੰ।
ਹੂੰ। ਹਾਂ।
ਕਣਕ ਝੋਨਾ ਜਿਹੜਾ ਇਹ ਅੱਸੀ ਪਚਾਸੀ ਦਾ ਨਿਕਲਣਾ ਦਾ ਸੱਤਰ ਦਾ, ਤੇ ਇਹ ਮਰ ਜਾਂਦਾ ਤੇ ਕਣਕ ਨਿਕਲਦੀ ਤੀਹ ਪੈਂਤੀ ਦੀ।
ਹਾਂ।
ਇਹੋ ਚੀਜ਼ ਹੈ ਤੇ।
ਜੱਟਾਂ ਨੂੰ ਤੇ ਅਮੀਰ ਬੜਾ ਵਿਖਾਇਆ ਜਾਂਦਾ, ਪਰ ਜੱਟਾਂ ਦਾ ਪੱਖ ਨਹੀਂ ਵਿਖਾਇਆ ਜਾਂਦਾ।
ਹਾਂ, ਨਾ ਨਾ ਨਾ, ਜੱਟਾਂ ਤਾਂ ਹੈਗੀ ਨਹੀਂ ਵੜਤ ਕੋਈ ਹੁੰਦੇ, ਇਹੋ ਹੀ ਹੈ, ਗਰੀਬੀ ਤਾਂ ਹੈ ਹੀ ਨਹੀਂ।
ਹੂੰ
ਦਸ ਕਿੱਲੇ ਮੱਝ ਹੋਣ ਤੇ ਇਹੋ ਬੰਦਾ ਭੁੱਖਾ ਨਹੀਂ ਮਰਦਾ, ਕਿਉਂ ਦੋਵੇਂ ਚੀਜ਼ਾਂ ਹੋ ਜਾਣੀਆਂ।
ਹੂੰ
ਇੱਥੇ ਸਾਨੂੰ ਪਾਣੀ ਦੀ ਮਾਰ ਆ, ਹੋਰ ਨਹੀਂ ਸਾਨੂੰ ਕੋਈ ਵੀ। ਦਰਿਆ ਨਹੀਂ ਸਾਨੂੰ ਕੋਈ ਆਂਦਾ, ਜਦੋਂ ਪੱਟੀ ਵਾਲੀ ਰੋਹੀ ਆਉਂਦੀ ਕਿ ਨਹੀਂ, ਇਹ ਸਾਨੂੰ ਲੈਂਦੀ ਹੈ, ਹੋਰ ਨਹੀਂ ਕੋਈ ਗੱਲ।
ਹੂੰ ਅੱਛਾ।
ਦਰਿਆ ਦਾ ਚੜ੍ਹਦਾ ਤੇ ਹੋ ਕੇ ਤਾਂ ਤੇ ਮੁੜ ਜਾਂਦਾ। ਇਹ ਹੁਣ ਮੀਂਹ ਪਏ ਕਰਕੇ ਸਾਰਾ ਰੋਹੀ ਨੇ ਨੁਕਸਾਨ ਕੀਤਾ।
ਬਾਪੂ, ਜਦੋਂ ਇਹਦਾ ਨੁਕਸਾਨ ਹੁੰਦਾ ਹੈ, ਘਰ ਦੇ ਅਹ, ਘਰ ਦੇ ਬੱਚੇ ਨੇ, ਧੀਆਂ ਪੁੱਤ ਨੇ, ਉਹਨਾਂ ਦੇ ਮਨਾਂ ਚ ਆਉਂਦਾ ਜਾਂ ਤੁਹਾਡੇ ਵੀ ਮਨਾਂ ਚ ਆਉਂਦਾ ਹੋਊਗਾ ਕਿ ਅਸੀਂ ਹੁਣ ਇੱਥੇ ਦਸ ਕਿੱਲੇ ਚਾਹੇ ਜ਼ਮੀਨ ਆ, ਇਹ ਮੱਥਾ ਮਾਰਦੇ ਆ ਤੇ ਪੱਲੇ ਕੁਛ ਨਹੀਂ ਪੈਂਦਾ।
ਉਹ ਤੇ ਆਉਂਦਾ ਹੀ ਆ ਤੇ। ਨਾ ਨਾ, ਪੈਂਦਾ ਕੁਛ ਨਹੀਂ ਤੇ। ਹੁਣ ਆਹ ਵੇਲਾ, ਕੱਲ੍ਹ ਫੋਨ ਕੀਤਾ ਆੜ੍ਹਤੀਏ ਨੂੰ, ਅਸੀਂ ਚਾਰ ਹੀ ਘੱਲਦੇ ਨਾ ਨੇ ਸੁਣੀ ਕੋਈ ਨਹੀਂ ਤੇ।
ਹਾਂ। ਅੱਛਾ, ਨਹੀਂ ਉਹਨੇ ਇਹ ਨਹੀਂ ਕਿਹਾ ਵੀ ਫਸਲ ਫੇਰ ਤੈਨੂੰ ਹੀ ਸੁੱਟਣੀ ਆ?
ਹੂੰ ਇਹ ਹੁਣ ਕੱਲ੍ਹ ਉਹ ਆਖੀ ਤਾਂ ਹੈਗਾ, ਉਹਨਾਂ ਨੂੰ ਪਤਾ ਸੁੱਟਣੀ ਸਾਡੇ ਕੋਲ ਹੀ ਆ, ਜਾਣਾ ਕਿਤੇ ਇਹਨਾਂ। ਤੇ ਹੁਣ ਆਵੇ ਅੱਜ ਹੁਣ ਆਏ ਚਾਰ ਵਾਲੇ ਦਾ, ਚਾਰ ਗੱਠਾਂ ਆਪ ਲਾ ਕੇ ਘਰ ਸੁੱਟ ਕੇ ਗਏ, ਜਾਂਦੇ ਬਾਪੂ ਤੂੰ ਬਾਂਹ ਇੱਕ ਅਸੀਂ ਸੁੱਟ ਕੇ ਜਾਂਦੇ ਹਾਂ।
ਹੂੰ।
ਹੂੰ
ਬਾਪੂ ਜੀ, ਅਹ, ਤੁਹਾਡੀ ਇੱਕ ਬਾਂਹ ਨਹੀਂ ਹੈ, ਇੱਕ ਬਾਂਹ ਨਾਲ ਹਨਾ ਤੁਸੀਂ ਕੰਮ ਕਾਰ ਕਰਦੇ ਹੋ, ਖੇਤੀਬਾੜੀ ਕਰਦੇ ਹੋ, ਘਰ ਪਾਣੀ 'ਚ ਡੁੱਬਿਆ, ਪਰ ਖੁਸ਼ ਬਹੁਤ ਹੋ ਤੁਸੀਂ ਫਿਰ।
ਖੋ ਜਾ ਪਰ ਰਹਿੰਦੇ ਇਤਨੇ ਆ, ਹੁਣ ਕੀ ਕਰੀਏ, ਹੁਣ ਮਰ ਤੇ ਜਾਣਾ ਨਹੀਂ, ਗੱਫਾ ਵੀ ਚੰਗਣਾ, ਸਾਰਾ ਕੁਝ ਕਰਨਾ ਤੇ।
ਹਾਂ।
ਹੂੰ ਤੇ ਹੁਣ ਇੱਕ ਬਾਣ ਮੈਂ ਪੱਠੇ ਪਾਉਣ ਡਿਆ, ਅੱਠ ਡੰਗਰ ਇੱਥੇ ਮੇਰੇ ਕੋਲ ਆ, ਸੱਤ ਉੱਥੇ ਆ। ਹੁਣ ਇੱਥੇ ਪਾ ਕੇ ਜਾਊਂ, ਮੁੜ ਕੇ ਉੱਥੇ ਜਾ ਕੇ ਪਾਉਣੇ ਆ, ਮੁੜ ਕੇ ਉਹਨਾਂ ਨੂੰ ਉੱਥੇ ਪਾਣੀ ਢਾਉਣਾ ਹੀ।
ਅੱਛਾ।
ਤੇ ਉਹ ਹੁਣ ਕਿਸੇ ਨੂੰ ਆਖਿਆ ਸੀ ਤੇ ਉਹ ਆਪੇ ਚੋ ਚੋ ਲੈਂਦੇ ਆ, ਵਰਤ ਲਿਆ ਕਰੋ ਦੁੱਧ ਤੁਸੀਂ ਗਾਂ ਦਾ ਹੋਰ ਤੇ ਮੱਝਾਂ ਦਾ ਆਪੇ ਚੋ ਲੈਂਦੇ ਆ।
ਅੱਛਾ, ਉਹ ਜਿੰਨਾ ਕੋ ਬੰਨ ਕੇ ਉਹ ਆਪੇ ਚੋ ਲੈਂਦੇ ਤੇ ਆਪੇ ਦੁੱਧ ਵਰਤ ਲੈਂਦੇ ਆ।
ਆਹੋ, ਤੇ ਪੱਠੇ ਮੈਂ ਆਪ ਪਾ ਕੇ ਉਹਨਾਂ, ਚੋਕਰ ਵੀ ਦੇਣੇ ਪਾ ਕੇ ਉਹਨਾਂ, ਹੁਣ ਵੀ ਪਾਉਣ ਜਾਣਾ। ਤੇ ਹੁਣ ਆਵੇ ਇੱਥੇ ਪਾਉਣ ਲੱਗਾ ਇਹਨਾਂ ਨੂੰ ਵੀ।
ਹਾਂ।
ਇਹਦਾ ਦੁੱਧ ਮੈਂ ਚੋ ਕੇ ਦਸ ਪੰਦਰਾਂ ਕਿਲੋ ਹੋ ਜਾਂਦਾ ਪਾ ਇਹਦਾ।
ਬਾਪੂ, ਅਹ, ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਕਿ ਆਪਣੇ ਲੋਕਾਂ ਸਾਰ ਲੈਣ, ਤੁਹਾਡਾ ਆਇਆ ਕੋਈ ਸਾਰ ਲੈਣ?
ਨਾ ਨਾ, ਕੋਈ ਨਹੀਂ ਆਇਆ ਅਜੇ ਤਾਈਂ, ਵੜਿਆ ਕੋਈ ਨਹੀਂ ਤੇ ਕੋਈ ਪਾਰਟੀ ਦਾ ਨਹੀਂ ਆਇਆ।
ਹੂੰ।
ਸਰ ਭੂਰੀ ਵਾਲੇ ਬਾਬੇ ਆਏ ਪਰਸੋਂ।
ਤੇ ਰਾਸ਼ਨ ਜਿਹੜੇ ਵੰਡਦੇ ਫਿਰਦੇ ਨੇ ਇੱਥੇ, ਰਾਸ਼ਨ ਵਾਲੇ ਨਹੀਂ ਆਏ ਤੁਹਾਡੇ ਕੋਲ?
ਹਾਂ, ਉਹ ਵੀ ਨਹੀਂ ਆਉਂਦੇ, ਉਹ ਵੀ ਇੱਥੋਂ ਸਿੱਧੇ ਮੁੱਠੇ ਵਾਲੇ ਜਾਂਦੇ ਆ।
ਅੱਛਾ।
ਹੂੰ ਸਿੱਧੇ ਹੀ ਉੱਥੇ। ਤੇ ਜਿਹੜਾ ਕੋਈ ਮੋਗੇ ਵਾਲੇ ਬੰਨੇ ਜਾਂ ਪਾਸੇ ਆਉਂਦੇ ਕਿ ਨਹੀਂ, ਉਹ ਡੱਕ ਕੇ ਦੇ ਜਾਂਦੇ ਆ।
ਅੱਛਾ।
ਹੂੰ ਤੇ ਜਾਂ ਭੂਰੀ ਵਾਲੇ ਬਾਬੇ ਦੇ ਗਏ ਸਾਨੂੰ।
ਹਾਂ।
ਉਹ ਪਰਸੋਂ ਆਏ, ਵੇਖ ਕੇ ਗਏ ਅੰਦਰ ਤੂੜੀ ਬਾਹਰ ਪਾਣੀ ਭਿੱਜਾ, ਤੇ ਉਹ ਸਾਨੂੰ ਕੱਲ੍ਹ ਚੋਕਰ ਦੇ ਵੀ ਤਿੰਨ ਚਾਰ ਤੋੜੇ ਦੇ ਗਏ ਆ। ਤੇ ਅੱਜ ਆਂਦੇ ਆਉਂਦੇ ਆ, ਤੁਹਾਨੂੰ ਤੂੜੀ ਦੇ ਕੇ ਜਾਂਦੇ ਨਾ।
ਹੂੰ।
ਹੂੰ
ਬਾਪੂ, ਪਰਿਵਾਰਕ ਅ, ਜਿਹੜੇ ਬੱਚੇ ਨੇ, ਅ, ਤੁਹਾਡੇ ਬੱਚੇ ਕਿੱਥੇ ਨੇ, ਜਾਂ ਉਹ ਉਹਨਾਂ ਦਾ ਜਦੋਂ ਇਹ ਸਾਰਾ ਕੁਝ ਵੇਖਦੇ ਉਹਨਾਂ ਦਾ ਮਨੋਬਲ ਨਹੀਂ ਅ, ਜਿਹੜਾ ਡਿੱਗਦਾ?
ਤੇ ਉਹ ਹੁਣ ਭਤੀਜਾ ਵਿਆਹਿਆ ਸੀ, ਉਹ ਕੁੜੀ ਅਜੇ ਹੈਗੀ ਸੀ ਸੱਤਾਂ ਕੁ ਮਹੀਨੇ ਦੀ।
ਹਾਂ।
ਉਹ ਕੱਲ੍ਹ ਅਸੀਂ ਘੱਲਤਾ ਆਏ ਹਾਂ ਵੀ ਦਾ ਪਾਣੀ ਦਾ ਅੰਦਰ ਬਾਹਰ ਵੜ ਜੇ, ਤੇ ਉਹਨਾਂ ਦੇ ਡੈਡੀ ਨੂੰ ਫੋਨ ਕੀਤਾ, ਲੈ ਬਸ ਸਮਾਨ ਅੰਦਰ ਹੀ ਸਭ ਕੁਝ।
ਹੂੰ। ਸਮਾਨ ਸਮੂਨ ਬਾਪੂ ਫਿਰ ਅੰਦਰ ਭਿੱਜ ਗਿਆ ਸਾਰਾ?
ਨਹੀਂ ਨਹੀਂ, ਪਾਣੀ ਬੰਨ ਮਾਰਿਆ ਅੱਗੇ।
ਹਾਂ। ਅੱਛਾ, ਬੰਨ ਮਾਰਿਆ।
ਹਾਂ, ਤੇ ਦਾਣੇ ਉੱਤੇ ਕੱਢ ਕੇ ਅਸੀਂ ਉੱਚੇ ਥਾਂ ਤੇ ਕਰ ਲਏ। ਅਸੀਂ ਦਾਣੇ ਦਾ ਹੁੰਦਾ ਜੇ ਆਟਾ ਹੀ ਮੁੱਕ ਗਿਆ ਤੇ ਫੇਰ ਕਿਹਨੇ ਦੇਣਾ।
ਹਾਂ।
ਹੂੰ।
ਅ, ਅ, ਸੋ ਇਹ ਅ, ਜੱਟਾਂ ਦੀ ਤਸਵੀਰ ਹੈ, ਉਹੀ ਜੱਟ ਜਿਹੜਾ ਅ, ਖੇਤਾਂ ਦੇ ਵਿੱਚ ਫਸਲਾਂ ਉਗਾਉਂਦਾ ਹੈ, ਪਰ ਇਹਨਾਂ ਨੂੰ ਕਿਸੇ ਤੋਂ ਵੀ ਕੋਈ ਉਮੀਦ ਨਹੀਂ ਹੁੰਦੀ ਕਿ ਸਾਡੀ ਫਸਲ ਖਰਾਬ ਹੋ ਗਈ ਜਾਂ ਪਾਣੀ ਪੈ ਗਿਆ ਜਾਂ ਕਿਸੇ ਤਰ੍ਹਾਂ ਨੁਕਸਾਨ ਹੋ ਗਿਆ, ਸਾਨੂੰ ਕਿਸੇ ਨੇ ਕੁਛ ਨਹੀਂ ਦੇਣਾ। ਆੜ੍ਹਤੀਏ ਤੋਂ ਚਾਹੇ ਮੰਗ ਕਰ ਲਓ, ਹਾਲਾਂਕਿ ਫਸਲਾਂ ਚਾਹੇ ਉਹਨਾਂ ਨੂੰ ਸੁੱਟਣੀਆਂ ਹੁੰਦੀਆਂ, ਪਰ ਕੋਈ ਆੜ੍ਹਤੀਆ ਨਹੀਂ ਸੁਣਦਾ, ਕੋਈ ਇਹਨਾਂ ਦੀ ਸਾਰ ਲੈਣ ਵਾਲਾ ਨਹੀਂ ਹੁੰਦਾ।
ਹੁਣ ਇਹਨਾਂ ਸਾਡਾ ਜੀ ਦੁੱਧ ਤੋਂ ਸਰਕਲ ਚਲੀ ਜਾਂਦਾ ਜੀ।
ਅੱਛਾ।
ਹੂੰ। ਜਿਹੜਾ ਦੁੱਧ ਆ ਮੈਂ ਦਸ ਪੰਦਰਾਂ ਕਿਲੋ ਪਾਉਂਦਾ, ਅੱਧਾ ਮੱਝਾਂ ਖਾ ਜਾਂਦੀਆਂ ਜੀ, ਅੱਧਾ ਸਾਨੂੰ ਬਚ ਜਾਂਦਾ ਇਹਨੇ ਖਾਣ ਪੀਣੀ।
ਹੂੰ। ਹਾਂ,
ਹੂੰ।
ਠੀਕ ਹੈ ਜੀ। ਸੋ ਇਹ ਬਜ਼ੁਰਗ ਨੇ ਇਹ ਪਿੰਡ ਸਭਰਾਂ ਤੋਂ ਜਿਹੜਾ ਮਾਝੇ ਵਾਲੇ ਪਾਸੇ ਜਿਹੜਾ ਬੰਨ ਆਉਂਦਾ ਹੈ, ਉਸ ਬੰਨ ਦੇ ਉੱਪਰ ਬੈਠੇ।
ਜੱਲੋ ਕੇ ਜੱਲੋ ਕੇ ਜੱਲੋ ਕੇ।
ਬਾਪੂ ਜੀ, ਇਹ ਕਿਹੜਾ ਪਿੰਡ ਹੈ? ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਕਿਹੜੀ ਚੀਜ਼ ਦੀ ਜ਼ਰੂਰਤ ਹੈ ਜੀ?
ਸਾਨੂੰ ਤੇ ਇਹੋ ਚਾਰਾ ਮਿਲ ਜੇ ਡੰਗਰਾਂ ਦਾ ਤੇ ਖਾਣ ਪੀਣ ਤੁਰਿਆ ਜਾਵੇ ਤੇ ਇੰਨਾ ਹੀ ਬੜਾ।
ਹੂੰ।
ਹੂੰ ਹੂੰ।
ਸੋ ਅ, ਜਿਹੜੇ ਵੀ ਦਾਨੀ ਵੀਰ ਸੱਜਣ ਜਿਹੜੇ ਵੀ ਆਉਣਗੇ ਇਸ ਪਾਸਿਓਂ, ਇਹਨਾਂ ਬਜ਼ੁਰਗਾਂ ਨੂੰ ਪਿੰਡ ਜੱਲੋਕੇ ਦੇ ਬਾਰ-ਬਾਰ ਬਿਲਕੁਲ ਬੰਨ ਦੇ ਉੱਪਰ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕੈਮਰੇ ਦੇ ਰਾਹੀਂ ਕਿ ਇਹ ਬਿਲਕੁਲ ਸਾਹਮਣੇ ਇਹਨਾਂ ਦਾ ਘਰ ਹੈ ਤੇ ਇੱਥੇ ਆ ਕੇ ਇਹਨਾਂ ਬਜ਼ੁਰਗਾਂ ਦੀ ਜਿਹੜੀ ਵੀ ਹੈ ਅ, ਲੋੜ ਦੇ ਅਨੁਸਾਰ ਜਿਹੜੀ ਵੀ ਕੋਈ ਮਦਦ ਹੈ ਉਹ ਜ਼ਰੂਰ ਕੀਤੀ ਜਾਵੇ।